ਵੇਚ ਵੇਚ ਕੇ ਉਹਦਾ ਕਰਾਈ ਗਿਆ, ਬਸ ਲੋਕਾਂ ਦੀਆਂ ਬ- ਪੈਲੀਆਂ ਵਾਹ ਵਾਹ ਕੇ ਤੇ ਵੇ ਦਿਹਾੜੀਆਂ ਕਰ ਕਰਕੇ ਵੀ ਕਰਾਂਦਾ ਸੀ ਮੁੰਡਾ ਜੀ। ਮੈਂ ਕਹਿ ਨਹੀਂ ਸਕਦੀ ਜੋ ਜਿਹੜੀ ਗੱਲ ਸਾਡੇ ਨਾਲ ਹੋਈ ਹੈ ਜੀ।
ਸਾਰੇ
ਮੇਰਾ ਸਰ ਸੋਲਾਂ ਲੱਖ ਰੁਪਈਆ ਜੀ।
ਕਿਹਨੂੰ ਦਿੱਤਾ ਸੀ?
ਇਹ ਮਨੀ ਰਾਣਾ ਨੂੰ ਤੇ ਕਿਰਨ ਬਾਲਾ ਨੂੰ।
ਕੀ ਕਿਹਾ ਉਹਨੇ ਤੁਹਾਨੂੰ, ਕਿਵੇਂ ਤੁਸੀਂ ਦਿੱਤੇ ਨੇ ਪੈਸੇ?
ਮੈਂ ਸੀਨੀਅਰ ਸਿਟੀਜ਼ਨ 'ਚ ਕਰਵਾਉਣੇ ਸੀ ਜਮ੍ਹਾਂ। ਪੰਜ ਸਾਲ ਪੰਜ ਸਾਲ ਲਈ।
ਤੁਸੀਂ ਸੰਪਰਕ 'ਚ ਕਿਵੇਂ ਆਏ ਉਹਦੇ? ਉਹਦੇ ਸੰਪਰਕ 'ਚ ਕਿਵੇਂ ਆਏ?
ਸੰਪਰਕ ਜਿਹਦਾ ਡੈਡੀ ਸੀ ਪਹਿਲਾਂ, ਉਹਨਾਂ ਦੇ ਨਾਲ ਸਾਡੇ ਚੱਲਦੇ ਸੀ ਇਹ ਅੱਗੇ ਵੀ ਐਫ ਡੀ ਵਗੈਰਾ।
ਕੀ ਕੰਮ ਕਰਦੇ ਸੀ ਉਹਦੇ ਡੈਡੀ? ਉਹਦੇ ਡੈਡੀ ਕਿਉਂ ਸੀ?
ਉਹ ਵੀ ਅਸੀਂ ਏਜੰਟ ਸੀ।
ਪਹਿਲਾਂ ਕਰਦੇ ਰਹੇ ਨੇ ਤੁਹਾਡਾ ਕੰਮ?
ਹਾਂ, ਤੇ ਉਹਨਾਂ ਦੇ ਭਰੋਸੇ ਕਰਕੇ ਅਸੀਂ ਇਹ ਇਹਨਾਂ ਇਹਦੇ ਕੋਲ ਫਸ ਗਏ।
ਤੁਸੀਂ ਪੈਸੇ ਕਿੱਥੋਂ ਲਏ ਸੀ ਜਿਹੜੇ ਲਾਉਣ ਲਈ, ਕਿੱਥੋਂ ਪੈਸੇ ਲਏ ਸੀ ਇਹਨੇ ਜਿਹੜੇ?
ਜਿਹੜੇ ਦਿੱਤੇ ਸੀ, ਮੈਂ ਰਿਟਾਇਰ ਹੋਇਆ ਸੀ ਆਪਣਾ ਕਾਰਪੋਰੇਸ਼ਨ ਮਹਿਕਮੇ ਚੋਂ।
ਕਾਰਪੋਰੇਸ਼ਨ ਮਹਿਕਮੇ।
ਹਾਂਜੀ, ਤੇ ਉਹ ਮੇਰੇ ਨੂੰ ਫੰਡ ਮਿਲਿਆ ਸੀ, ਉਹ ਪੈਸੇ ਮੈਂ ਜਮ੍ਹਾਂ ਕਰਾਉਣੇ ਚਾਹੁੰਦਾ ਸੀ, ਚੱਲ ਮੈਨੂੰ ਵਿਆਜ ਆਈ ਜਾਊਗਾ ਉਹਦੇ ਫਿਰ ਰੋਟੀ ਖਾਈ ਜਾਵਾਂਗਾ, ਸਮਝ ਗਏ? ਹਾਂ, ਮੁੜ ਕੇ ਇਹਨੇ ਫਿਰ ਇੱਥੇ ਜਦੋਂ ਪਤਾ ਕਰਿਆ, ਇੱਥੇ ਕੋਈ ਖਾਤੇ 'ਚ ਪੈਸੇ ਨਹੀਂ ਸੀ ਹੈਗੇ। ਫਿਰ ਮੈਂ ਰੌਲਾ ਪਾਇਆ, ਫਿਰ ਮੈਨੂੰ ਇਹਨੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰੀ, ਕਹਿੰਦਾ ਵੀ ਮੈਂ ਬਿਆਨਾ ਕਰਾ ਦਿੰਦਾ ਤੈਨੂੰ ਦਸ ਮਰਲਿਆਂ ਦਾ ਤੇ ਰਜਿਸਟਰੀ ਕਰਵਾ ਦਿਆਂਗਾ, ਠੀਕ ਹੈ। ਤਿੰਨ ਮਹੀਨੇ ਦਾ ਟਾਈਮ ਦਿੱਤਾ, ਰਜਿਸਟਰੀ ਨਹੀਂ ਕਰਵਾਈ ਇਹਨੇ।
ਅੱਜ ਤਿੰਨ ਜਾਣੀ ਕਿ ਤਿੰਨ ਸਾਲ ਹੋ ਗਏ ਨੇ ਉਹਨਾਂ ਨੂੰ ਗੇੜੇ ਮਾਰਦੇ ਨੂੰ ਆਂਦੇ ਸੀ।
ਕਿੱਥੇ ਜਮ੍ਹਾਂ ਕਰਾਉਣਾ ਸੀ ਉਹਨਾਂ ਨੇ?
ਇਹਨਾਂ ਨੇ ਇਹਦੀ ਡਾਕਖਾਨੇ 'ਚ ਹੀ ਕਰਾਉਣਾ ਸੀਗਾ, ਦੁੱਗਣੇ ਕਰਾਉਣੇ ਸੀਗੇ ਜਾਣੀ ਕਿ। ਤਾਂ ਰੋਜ਼ ਕਦੀ ਕਹਿ ਦੇਣਾ ਇੱਕ ਹਫ਼ਤੇ ਬਾਅਦ ਮਣੀ ਮਹੀਨੇ ਬਾਅਦ ਉਹਨਾਂ ਨੇ ਆਉਣਾ ਕਰਨਾ, ਸਾਰਾ ਸਾਰਾ ਦਿਨ ਬੈਠਣਾ ਕਰਨਾ, ਪਰ ਉਹਨਾਂ ਦੀ ਸੁਣਵਾਈ ਨਹੀਂ ਸੀ ਹੁੰਦੀ ਹੈਗੀ। ਉਹਨਾਂ ਨੇ ਕਹਿਣਾ ਕਿ ਹਾਂ ਮੈਂ ਦੇ ਦਾਂਗਾ, ਪਰ ਉਹਨਾਂ ਨੇ ਦਿੱਤੇ ਨਹੀਂ ਹੈਗੇ। ਉਹਨਾਂ ਨੂੰ ਟੈਨਸ਼ਨ ਹੋ ਗਈ, ਟੈਨਸ਼ਨ ਕਰਕੇ ਉਹ ਹਸਪੀਟਲ 'ਚ ਐਡਮਿਟ ਹੋ ਗਏ। ਪਹਿਲਾਂ ਤਾਂ ਰਹੇ ਨਾਭੇ 'ਚ ਰਹੇ, ਉਸ ਤੋਂ ਬਾਅਦ ਉਹਨਾਂ ਪਟਿਆਲੇ ਰਹੇ, ਪਟਿਆਲੇ 'ਚ ਤਿੰਨ ਦਿਨ ਰਹੇ, ਉਹਨਾਂ ਦੀ ਡੈਥ ਹੋ ਗਈ। ਉਹ ਆਪਣਾ ਬਿਆਨ- ਜਗਦੀਸ਼ ਕੌਰ।
ਕਿੰਨਾ ਪੈਸਾ ਸੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਛੇ ਲੱਖ ਰੁਪਈਆ।
ਡੈਥ ਕਦੋਂ ਹੋਈ ਹੈ?
ਡੈਥ ਹੋਈ ਉਹਨਾਂ ਦੀ ਇੱਕ ਤਰੀਕ ਨੂੰ, ਇੱਕ ਫਰਵਰੀ ਨੂੰ।
ਇੱਕ ਫਰਵਰੀ।
ਆਹ ਚੈੱਕ ਵੀ ਦਿੱਤੇ ਹੋਏ ਨੇ, ਦੋ ਚੈੱਕ ਦਿੱਤੇ ਹੋਏ ਨੇ, ਬੋਨਸ ਹੋ ਗਏ ਨੇ।
ਅਸੀਂ ਜੀ ਮਨਦੀਪ ਸਿੰਘ ਰਾਣਾ ਨੂੰ ਇਹਦੀ ਮੰਮੀ ਦੇ ਥਰੂ, ਇਹਦੀ ਮੰਮੀ ਨੂੰ ਵੀ ਸਾਰਾ ਪਤਾ ਸਾਡੇ ਪੈਸਿਆਂ ਦਾ ਜੀ। ਐਫਡੀਆਂ ਕਰਾਉਂਦੇ ਤੇ ਅਸੀਂ ਡਾਕਖਾਨੇ ਕਰਵਾਈਆਂ ਜੀ ਇਹਨੇ। ਸਾਡੇ ਘਰ ਦੇ ਬਿਮਾਰ ਨੇ ਜੀ, ਦੋ ਸਾਲ ਹੋ ਗਏ ਡੀਐਮਸੀ 'ਚ ਦ- ਉਹਨਾਂ ਦਾ ਇਲਾਜ ਚੱਲ ਰਿਹਾ, ਪਹਿਲਾਂ ਦਾਖਲ ਰਹੇ, ਇਹਨੂੰ ਸਾਰਾ ਪਤਾ ਸੀ ਜੀ। ਉਹਨਾਂ ਨੂੰ ਅਧਰੰਗ ਦਾ ਅਟੈਕ ਹੋਇਆ ਵਾ, ਤੁਰ ਵੀ ਨਹੀਂ ਸਕਦੇ, ਵਾਕਰ ਨਾਲ ਚੱਲਦੇ ਨੇ ਹੌਲੀ ਹੌਲੀ।
ਅਸੀਂ ਵਾਰ-ਵਾਰ ਉਰੇ ਆਉਂਦੇ ਵੀ ਸਾਡੀਆਂ ਐਫ ਡੀਆਂ ਦੇ ਦਿਓ, ਐਫ ਡੀਆਂ ਦੇ ਦਿਓ। ਐਫ ਡੀਆਂ ਬਣਵਾਈਆਂ ਵੀਆਂ ਜੀ, ਪਹਿਲਾਂ ਵੀ ਚੱਲ ਰਹੀਆਂ ਤੇ ਕਾਫੀ ਦੇਰ ਦੀਆਂ, ਤੇ ਡੈਡੀ ਦੇ ਹੁੰਦੇ ਦੀਆਂ ਤੇ ਦਾਦਾ ਜੀ ਦੇ ਹੁੰਦੇ ਦੀਆਂ। ਪੰਜ ਲੱਖ ਦੀ ਅਸੀਂ ਸਾਲ ਲਈ ਅੱਗੇ ਕਰਾਤੀ, ਫਿਰ ਕੋਈ ਅਸੀਂ ਡਬਲ ਲਈ ਕਰਾਤੀ, ਬਾਕੀ ਅਸੀਂ ਐਂ ਕਰਾਤੇ ਵੀ ਮਹੀਨੇ ਦੇ ਮਹੀਨੇ ਸਾਨੂੰ ਵਿਆਜ ਆਈ ਜਾਵੇ, ਸਾਡਾ ਖਰਚਾ ਚੱਲੀ ਜਾਊਗਾ, ਵੀ ਘਰ ਦੇ ਤਾਂ ਬਿਮਾਰ ਨੇ ਜੀ, ਵੀ ਉਹੀ ਕਢਾ ਕੇ ਖਾਈ ਜਾਊਂਗੇ। ਇਹਨੇ ਕੋਈ ਐਫ ਡੀ ਨਹੀਂ ਕਰਾਈ ਜੀ, ਸਾਡੀਆਂ ਕਾਪੀ ਨਹੀਂ ਬਣਾਈਆਂ, ਸਾਈਨ ਕਰਾ ਕਰਾ ਕੇ ਪੈਸੇ ਲੈ ਕੇ ਸਾਤੋਂ ਰੱਖ ਲਏ ਜੀ। ਫਿਰ ਜਦੋਂ ਅਸੀਂ ਡਾਕਖਾਨੇ ਆਉਂਦੇ ਤੇ ਸਾਨੂੰ ਆਉਣ ਨਹੀਂ ਦਿੰਦਾ ਤੇ ਜੀ ਕਹਿੰਦਾ ਚੋਰੀ ਹੋ ਗਈਆਂ ਕਾਪੀਆਂ, ਐਂ ਹੋ ਗਿਆ, ਐਂ ਕਹਿਣ ਲੱਗ ਗਿਆ।
ਆਉਣ ਨਹੀਂ ਦਿੰਦਾ, ਕਹਿੰਦਾ ਕੱਲ ਨੂੰ ਆਇਓ, ਕੱਲ ਨੂੰ ਆਉਂਦੇ ਤਾਂ ਤਾਂ ਨਹੀਂ ਰਾਹ ਦਿੰਦਾ ਜੀ, ਚੁੱਪ ਕਰਕੇ ਤੁਰ ਜਾਂਦੀਆਂ ਮਾਰ ਮਾਰ ਕਰਕੇ।
ਫਿਰ ਅਸੀਂ ਦੋ ਤਿੰਨ ਵਾਰ ਮੈਨੂੰ ਉਰੋਂ ਬਾਂਹ ਤੋਂ ਫੜ ਕੇ ਲੈ ਗਿਆ ਜੀ, ਆਂਟੀ ਡਾਕਖਾਨੇ ਨਾ ਜਾ, ਆਂਟੀ ਡਾਕਖਾਨੇ ਨਾ ਜਾ, ਮੈਂ ਆਪੇ ਤੁਹਾਡੇ ਪੈਸੇ ਕਰ ਦੂੰਗਾ।
ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਫਤਿਹਗੜ੍ਹ ਸਾਹਿਬ ਦਾ ਹੀ ਰਹਿਣ ਵਾਲਾ ਜੀ। ਅੱਜ ਅਸੀਂ ਆਪਣਾ ਰੇਲਵੇ ਸਟੇਸ਼ਨ ਜਿਹੜਾ ਡਾਕਖਾਨਾ ਪੈਂਦਾ ਜੀ, ਉੱਥੇ ਅਸੀਂ ਪ੍ਰੋਟੈਸਟ ਕੀਤਾ। ਇੱਥੇ ਸਰਹੰਦ ਦੇ ਲੋਕਾਂ ਨਾਲ, ਹੋਰ ਆਲੇ ਦੁਆਲੇ ਦੇ ਜਿਹੜੇ ਲੋਕ ਆ ਜੀ, ਉਹਨਾਂ ਨਾਲ ਬਹੁਤ ਤਕੜਾ ਇੱਕ ਸਕੈਮ ਹੋਇਆ, ਬਹੁਤ ਵੱਡਾ ਸਕੈਮ ਹੋਇਆ ਜੀ। ਉਹਦੇ ਵਿੱਚ ਇਹ ਸਕੈਮ ਦੀ ਲਗਭਗ ਲਗਭਗ ਅਮਾਊਂਟ ਜਿਹੜੇ ਉਰੇ ਬੰਦੇ ਇਕੱਠੇ ਹੋਏ ਵੇ ਤਿੰਨ ਕਰੋੜ ਦੇ ਵਿੱਚ ਵਿੱਚ ਜਿਹੜੇ ਇੱਥੇ ਦੇ ਬੰਦੇ ਆ ਜੀ, ਉਹਨਾਂ ਦਾ ਅਮਾਊਂਟ ਬਣਦੀ ਆ। ਤੇ ਉਹਨਾਂ ਕੋਲ ਵਿੱਚ ਵਿੱਚ ਬੰਦਿਆਂ ਕੋਲ ਵੀ ਕਾਪੀਆਂ, ਕਿਸੇ ਨੇ ਕੈਸ਼ ਦਿੱਤਾ ਜੀ, ਕਿਸੇ ਨੇ ਔਨਲਾਈਨ ਟ੍ਰਾਂਜੈਕਸ਼ਨਾਂ ਕਰੀਆਂ ਵੀਆਂ ਡਾਕਖਾਨੇ ਵਿਭਾਗ ਦੀਆਂ ਜੀ।
ਕਾਹਦੀਆਂ ਕਾਪੀਆਂ ਜੀ?
ਜਿਵੇਂ ਹੁਣ ਮੈਂ ਆਪਣੀ ਉਹ ਲਾ ਲੈਂਦਾ ਜੀ, ਮੇਰੇ ਕੋਲ ਕਾਪੀਆਂ ਜੀ ਮੌਜੂਦ ਆ, ਦੋ ਹਜ਼ਾਰ ਉੱਨੀ ਤੋਂ ਮੇਰੀਆਂ ਐਫ ਡੀਆਂ ਬਣੀਆਂ ਵੀਆਂ ਜੀ, ਉਹ ਦੋ ਹਜ਼ਾਰ ਉੱਨੀ ਤੋਂ ਲੈ ਕੇ ਤੇਈ ਤੱਕ ਚੱਲਦੀਆਂ ਆ ਰਹੀਆਂ ਬਾਰ੍ਹਵੇਂ ਮਹੀਨੇ ਤੱਕ। ਜਦੋਂ ਇਹ ਮੈਂ ਮੇਰਾ ਬਾਰ੍ਹਵੇਂ ਮਹੀਨੇ ਦੀ ਐਫ ਡੀਆਂ ਕੰਪਲੀਟ ਪੂਰੇ ਹੋਣੇ ਵਾਲੇ ਸੀਗੀਆਂ ਬਾਰ੍ਹਵੇਂ ਮਹੀਨੇ 'ਚ, ਜਦੋਂ ਮੈਂ ਚੈੱਕ ਕਰਵਾਈਆਂ, ਖੁਦ ਰੌਲਾ ਪਿਆ ਇੰਨਾ ਵੀ ਇੱਦਾਂ ਦਾ ਸਕੈਮ ਹੋਇਆ ਵਾ। ਜਦੋਂ ਮੈਂ ਡਾਕਖਾਨੇ ਵਿੱਚ ਚੈੱਕ ਕਰਾਉਣ ਆਇਆ ਤਾਂ ਮੈਨੂੰ ਚੈੱਕ ਉਪਰੰਤ ਪਤਾ ਲੱਗਿਆ ਵੀ ਇਹ ਐਫ ਡੀਆਂ ਵੀ ਸਹੀ ਨਹੀਂ ਹੈ।
ਉੱਤੇ ਜਾ ਕੇ ਦਿਖਾਇਓ।
ਆਹ ਐਫ ਡੀਆਂ ਜੀ ਪੰਜ, ਦੇਖੋ ਡਾਕਖਾਨੇ ਦੀਆਂ ਸਟੈਂਪਾਂ ਲੱਗੀਆਂ ਵੀਆਂ, ਸਭ ਕੁਛ ਮੌਜੂਦ ਆ ਜੀ। ਇਹ ਪੰਜ ਐਫ ਡੀਆਂ, ਕਿਸੇ ਦਾ ਪਚਵੰਜਾ ਲੱਖ ਆ ਜੀ, ਮੇਰਾ ਛੱਤੀ ਲੱਖ ਬਣਦਾ ਜੀ। ਆਹ ਦੇਖੋ ਕੱਲੀ ਕੱਲੀ ਕਾਪੀ ਤੇ ਇਸ ਤਰ੍ਹਾਂ ਲੱਗੀਆਂ ਵੀਆਂ ਜੀ।
ਗੱਲ ਕੀਤੀ ਜਾਵੇ ਕਿੰਨੇ ਕਿੰਨੀ ਅਮਾਉਂਟ ਹੈ, ਕਿੰਨੇ ਬੰਦਿਆਂ ਨਾਲ ਹੋਇਆ ਫਰੋਡ?
ਇਹ ਜੀ ਅਮਾਊਂਟ ਜਿਹੜੇ ਇੱਥੇ ਮੌਜੂਦ ਆ ਜੀ, ਉਹਨਾਂ ਦੇ ਵਿੱਚ ਤੇ ਹੈਗੇ ਜੀ ਸੁਖਵੰਤ ਸਿੰਘ, ਉਹਨਾਂ ਦਾ ਪਚਵੰਜਾ ਲੱਖ ਰੁਪਈਆ ਜੀ।
ਜਿਹੜੀਆਂ ਲਿਸਟ ਹੈ ਤੁਹਾਡੇ ਕੋਲੇ?
ਜਤਿੰਦਰ ਸਿੰਘ ਸ਼ਮਸ਼ੇਰ ਨਗਰ ਦੇ ਆ, ਉਹਨਾਂ ਦਾ ਬਾਰਾਂ ਲੱਖ ਰੁਪਈਆ ਜੀ। ਉਹ ਇਸ ਟਾਈਮ ਇੱਥੇ ਮੌਜੂਦ ਆ ਸਾਰੇ ਜਿਨ੍ਹਾਂ ਦੇ ਮੈਂ ਨਾਮ ਬੋਲ ਰਿਹਾ ਜੀ। ਅਵਤਾਰ ਸਿੰਘ ਕੋਟਲਾ ਬਜਵਾੜਾ, ਇਹਨਾਂ ਦਾ ਸੋਲਾਂ ਲੱਖ ਆ ਜੀ। ਅਮਨ ਕੁਮਾਰ ਸਰਹੰਦ, ਇਹਨਾਂ ਦਾ ਪੰਜ ਲੱਖ ਆ ਜੀ। ਗੁਰਪ੍ਰੀਤ ਸਿੰਘ ਜੋ ਕਿ ਮੇਰਾ ਜੀ ਛੱਤੀ ਲੱਖ ਰੁਪਈਆ ਜੀ। ਸੁਸ਼ੀਲ ਕੁਮਾਰ ਸਰਹੰਦ, ਉਹਨਾਂ ਦਾ ਵੀਹ ਲੱਖ ਰੁਪਈਆ ਜੀ। ਇਹ ਤਾਂ ਇੱਕ ਇਹੋ ਜਿਹਾ ਜਿਨ੍ਹਾਂ ਨੂੰ ਜਿਨ੍ਹਾਂ ਦਾ ਵੀਹ ਲੱਖ ਮੈਂ ਹੁਣ ਦੱਸਿਆ ਵੀ ਇਹਨਾਂ ਨੂੰ ਇੱਕੋ ਮਤਲਬ ਵੀ ਪਲਾਟ ਦੇ ਬਿਆਨੇ ਤੋਂ ਬਿਆਨਾ ਅੱਗੇ ਕਰ ਰਹੇ ਆ, ਟਾਈਮ ਟਪਾ ਰਹੇ ਆ, ਦੁਬਾਰਾ ਹੋਰ ਪਲਾਟ ਦਾ ਬਿਆਨਾ ਕਰਾ ਦੇ। ਇਹ ਹੈਗੇ ਆ ਵਿਚਾਰੇ, ਇਹ ਹੈਂਡੀਕੈਪ ਪਰਸਨ ਆ ਜੀ, ਇਹਨਾਂ ਦਾ ਕੋਈ ਬੇਟਾ ਨਹੀਂ ਹੈ, ਦੋ ਗੁੜੀਆਂ ਹੀ ਇਹਨਾਂ ਕੋਲ। ਜੇ ਇਹ ਵਿਚਾਰਾ ਕੋਈ ਪ੍ਰੋਟੈਸਟ ਉੱਦਾਂ ਵੀ ਕਹਿੰਦਾ ਵੀ ਮੈਂ ਆਊਂਗਾ, ਕੋਈ ਤੁਹਾਡੇ ਨਾਲ ਇਕੱਠਾ ਆਊਂਗਾ, ਤਾਂ ਇਹਨੂੰ ਧਮਕੀ ਦਿੰਦਾ ਵੀ ਤੂੰ ਇੰਨੇ ਗੇੜੇ ਮਾਰ ਲਏਗਾ, ਜੇ ਤੂੰ ਉੱਥੇ ਇਕੱਠੇ ਹੋਊਂਗਾ ਉਹਨਾਂ ਨਾਲ ਵੀ ਤਾਂ ਤੁਹਾਨੂੰ ਜਿਹੜੇ ਤੁਹਾਡੇ ਪੈਸੇ ਆ ਮੈਂ ਬਿਲਕੁਲ ਬਿਲਕੁਲ ਵੀ ਨਹੀਂ ਦੇਣੇ ਹੈ ਜੀ। ਤੇ ਅਗਲਾ ਹੈਗਾ ਜੀ ਜਗਦੀਸ਼ ਕੌਰ ਨਾਭਾ ਦੇ, ਇਹਨਾਂ ਦੇ ਛੇ ਲੱਖ ਰੁਪਈਆ ਜੀ। ਇੱਕ ਪ੍ਰੀਤਮ ਸਿੰਘ ਆ ਜੀ, ਇਹਨਾਂ ਦਾ ਪੰਜਾਹ ਹਜ਼ਾਰ ਆ। ਇੱਕ ਜਸਵੀਰ ਸਿੰਘ ਮਾਨੂਪੁਰ ਦੇ ਮਾਸਟਰ ਜੀ, ਇਹ ਸਰਕਾਰੀ ਜੋਬ ਕਰਦੇ ਆ ਸਕੂਲ 'ਚ। ਇਹ ਆਉਂਦੇ ਆ ਜੀ, ਜੇ ਇਹਨਾਂ ਨੂੰ ਕਹਿੰਦੇ ਆ ਸਾਡੇ ਨਾਲ ਆਓ, ਇਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਵੀ ਤੂੰ ਸਰਕਾਰੀ ਨੌਕਰੀ ਲੱਗਿਆ ਵਾ, ਮੈਂ ਤੈਨੂੰ ਸਰਕਾਰੀ ਨੌਕਰੀ ਤੇ ਜੇ ਤੂੰ ਆਹ ਚੱਕਰ 'ਚ ਪੈ ਗਿਆ ਉਹਦੇ 'ਚੋਂ ਹਟ ਜਾਏਗਾ, ਤੈਨੂੰ ਕਢਵਾ ਦਾਂਗੇ, ਕੋਈ ਹੋਰ ਕਰ ਲਾਂਗੇ, ਲੱਲਾ ਭੱਬਾ ਕਰਕੇ ਉਹਨੂੰ ਉਲਝਾਉਂਦੇ ਆ ਜੀ। ਇੱਕ ਗੁਰਜੀਤ ਕੌਰ ਆਮ ਖਾਸ ਬਾਗ ਆ ਜੀ, ਉਹਨਾਂ ਦਾ ਚਾਰ ਲੱਖ ਰੁਪਈਆ ਜੀ। ਇਹ ਤੇਰਾਂ ਚੌਦਾਂ ਨਾਮ ਆ ਜੀ, ਵਿਦ ਉਹਨਾਂ ਦੇ ਨੰਬਰ ਆ, ਦੇਖੋ ਮੌਜੂਦ ਆ ਇਸ ਟਾਈਮ ਉਹ ਇੱਥੇ ਸਾਰੇ ਤੁਸੀਂ ਦੇਖ ਰਹੇ ਆ ਪਿੱਛੇ।
ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਵੀ ਇਸ ਧਰਤੀ ਦੇ ਉੱਤੇ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਆਹ ਦੇਖੋ ਤੁਸੀਂ ਬਜ਼ੁਰਗ, ਸਾਰੀ ਉਮਰ ਦੀ ਇਹਨਾਂ ਨੇ ਕਮਾਈ ਲਾਤੀ, ਪਚਵੰਜਾ ਲੱਖ ਰੁਪਏ ਇਹਨਾਂ ਦੇ ਖਾਤੇ ਚੋਂ ਵਿਡਰਾਲ ਹੋ ਗਿਆ। ਇਸ ਡਾਕਖਾਨੇ ਦੇ ਵਿੱਚ ਪੰਜ ਪੰਜ ਲੱਖ, ਅੱਠ ਅੱਠ ਲੱਖ ਦੀਆਂ, ਛੇ ਛੇ ਲੱਖ ਦੀਆਂ ਐਂਟਰੀਆਂ, ਜਿਹਦੀ ਮੁੱਲ ਮਿਲੀ ਭੁਗਤ ਨਾਲ ਇਹਨਾਂ ਦੇ ਖਾਤੇ 'ਚੋਂ ਪੈਸੇ ਨਿਕਲ ਗਏ। ਔਰ ਕਿਵੇਂ ਇਹ ਕਾਪੀਆਂ ਬਣਾ ਕੇ, ਕਾਪੀਆਂ ਦੇ ਉੱਤੇ ਜਾਲੀ ਮੋਹਰਾਂ ਲਾ ਕੇ, ਪਤਾ ਨਹੀਂ ਕਿਵੇਂ ਡਾਕਖਾਨੇ ਦੀ ਕੋਈ ਮੋਹਰ ਨਹੀਂ ਹੈਗੀ। ਔਰ ਕਾਪੀਆਂ ਦੇਖੋ ਤੁਸੀਂ ਸਾਰੀਆਂ ਡਾਕਖਾਨੇ ਦੀਆਂ ਨੇ। ਔਰ ਇਹ ਅਥਰਾਈਜ਼ ਦੋ ਡੀਲਰ ਜਿਹੜੇ ਦੱਸ ਰਹੇ ਨੇ, ਜਿਵੇਂ ਇਹ ਦੱਸਦੇ ਨੇ ਵੀ ਸਾਡੇ ਤੋਂ ਇਹ ਜਿਹੜੇ ਲੋਕ ਨੇ, ਇਹ ਇੱਕ ਕਿਰਨ ਬਾਲਾ ਤੇ ਇੱਕ ਮਨਦੀਪ ਰਾਣਾ, ਇਹ ਦੋਏ ਜਾਣੇ ਇਹਨਾਂ ਤੋਂ ਪੈਸੇ ਲੈ ਕੇ ਆਏ ਨੇ, ਕਿਸੇ ਤੋਂ ਸਾਈਨ ਕਰ ਕਰਕੇ ਕਾਪੀਆਂ ਬਣਾ ਕੇ ਦਿੱਤੀਆਂ ਇਹਨਾਂ ਨੇ।
ਨੌ ਸਾਲੀ ਦੀ ਹੈ ਜੀ ਇਹ।
ਜਿਵੇਂ ਆਮ ਤੌਰ ਤੇ ਸਾਰੇ ਇੰਡੀਆ ਦੇ ਵਿੱਚ ਇਸ ਤਰੀਕੇ ਨਾਲ ਆਰ ਡੀਆਂ ਜਾਂ ਐਫ ਡੀਆਂ ਡਾਕਖਾਨੇ ਦੇ ਵਿੱਚ ਬਣਦੀਆਂ ਨੇ, ਉਹ ਡੀਲਰ ਅਥਰਾਈਜ਼ ਡੀਲਰ ਨੇ ਜਿਹੜੇ ਉਹ ਬਣਾ ਕੇ ਦਿੰਦੇ ਨੇ, ਉਸੇ ਤਰੀਕੇ ਨਾਲ ਇਹਨਾਂ ਨੇ ਯਕੀਨ ਕਰਿਆ।
मैम, क्या पोस्ट है यहाँ पे?
एक्चुअल में एस पी मैम छुट्टी पे है, तो उनके बाद फिर मैं उनका काम देख रही हूँ।
मैम, क्या मामला है जो उनको बाहर रोष प्रदर्शन कर रहे हैं?
ये इनका पुराना मैटर है, देखो हम अभी ट्रांसफ़र हो गए हैं, इसलिए हमें इतना इसके बारे में नहीं पता है, तो हम इसलिए कुछ अभी नहीं कह सकते इसके बारे में।
किस किस नाम पे एजेंसी इनकी रजिस्टर थी जो दो दो बंदों के नाम ले रहे हैं?
जितना एक हमें पता है, हम अभी आए हैं क्योंकि किरण बाला और मनदीप के नाम से थी बस।
ठीक है, इनकी एजेंसी अब चल रही है बंद?
नहीं, किरण बाला ही कैंसिल हो चुकी है, मनदीप की मे बी प्रोसेसिंग में है।
और ये बता रहे हैं कि यहाँ पे जो डाकखाने की कापी है उसके ऊपर मोहर लगाई गई है, दस्तखत हुए हैं, पैसे निकलवाए गए हैं, ऐसा भी कोई मामला है?
विड्रॉल करवाने के लिए।
ऐसे एजेंट कोई किसी के पैसे नहीं निकाल सकता, उस पास कोई पावर नहीं है निकालने की।
ठीक है, और आपने कोई उच्च अधिकारियों को सूचित किया इस मामले को लेकर?
इन्होंने जो हमें कंप्लेंट दी थी वो हमने फॉरवर्ड की हुई है।
नहीं, आज भी जैसे इन्होंने बाहर कट कर रखा है, आपने कहीं किसी उच्च अधिकारी को बताया, इसके बारे में बताया कुछ?
देखो अभी आज सैटरडे है, हमारा मेन ऑफिस जो होता है वो आज ऑफ होता है, तो हम मेल कर सकते हैं, कर देंगे।
पुलिस प्रशासन को भी तो बताना आपका फर्ज है कि पुलिस प्रशासन को बोल सकते हैं।
हम डायरेक्टली नहीं कर सकते क्योंकि हमें पावर नहीं है, हम अपने मेन do office को इन्फॉर्म कर सकते हैं।
ठीक है।
ਜਿਹੜਾ ਘਪਲੇ 'ਚ ਨਾਮ ਆ ਰਿਹਾ ਹੈ ਜੀ, ਮੈਂ ਨੌਕਰ ਰੱਖਿਆ ਹੋਇਆ ਸੀਗਾ ਤੇਰ੍ਹਾਂ ਸਾਲਾਂ ਤੋਂ ਜੀ, ਵੀਰ ਬਹਾਦਰ ਉਹਦਾ ਨਾਂ ਹੈ। ਮੈਂ ਉਹਦੇ ਨਾਲ ਖਿਲਾਫ ਦਰਖਾਸਤ ਵੀ ਦਿੱਤੀ ਹੋਈ ਹੈ, ਪਰ ਹਜੇ ਤੱਕ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ ਹੈਗਾ। ਮੇਰੇ ਮਦਰ ਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਜਰੀ ਹੋਈ ਸੀ, ਇਹ ਕੈਂਸਰ ਦੇ ਮਰੀਜ਼ ਵੀ ਹੈ। ਅਤੇ ਉਸ ਦਰਮਿਆਨ ਜਿਹੜੀ ਵੀ ਮਤਲਬ ਪੇਮੈਂਟ ਆਉਂਦੀ ਸੀਗੀ ਦੁਕਾਨ ਤੋਂ ਤਾਂ ਬਾਹਰ ਜਾਂਦੀ ਸੀ, ਅੱਗੇ ਮੈਨੂੰ ਨਹੀਂ ਪਤਾ ਕਿੱਥੇ ਜਾਂਦੀ ਸੀਗੀ, ਕਿੱਥੇ ਨਹੀਂ ਜਾਂਦੀ ਸੀ। ਹੁਣ ਲੋਕਾਂ ਨੇ ਪੈਸੇ ਮੇਰੇ ਤੋਂ ਲੈਣੇ ਆ, ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਪੈਸੇ ਦੇਣ ਤੋਂ ਨਹੀਂ ਪਿੱਛੇ ਹਟਦਾ ਹੈਗਾ। ਗਰੀਬ ਤਬਕਾ ਹੈ, ਕੱਲ੍ਹ ਨੂੰ ਗਰੀਬ ਬੰਦਾ ਨਾ ਮਾਰਿਆ ਜਾਵੇ। ਪਰ ਮੇਰੇ ਕੋਲ ਵੀ ਕਿਸੇ ਪਾਸੇ ਤੋਂ ਪੇਮੈਂਟ ਆਊਗੀ, ਪੇਮੈਂਟ ਦਊਂਗਾ ਜ਼ਰੂਰ।
ਨਹੀਂ, ਕਰੋੜਾਂ ਰੁਪਏ ਦੀ ਠੱਗੀ ਤੁਹਾਡਾ ਨੌਕਰ ਮਾਰ ਗਿਆ, ਤੁਹਾਨੂੰ ਪਤਾ ਨਹੀਂ ਲੱਗਿਆ?
ਠੀਕ ਹੈ ਜੀ। ਵੀ
ਬੈਂਕ 'ਚੋਂ ਨਿਕਲੇ ਕਿਵੇਂ ਪੈਸੇ, ਪਹਿਲਾਂ ਤਾਂ ਇਹ ਦੱਸੋ ਕਿਵੇਂ ਨਿਕਲੇ ਉੱਥੋਂ ਡਾਕਖਾਨੇ 'ਚੋਂ ਪੈਸੇ?
ਬੈਂਕ ਹੁਣ ਸਾਡੀ ਵਿਟਨੈਸ ਪੈਂਦੀ ਹੁੰਦੀ ਹੈ ਜੀ, ਜਿਹੜੀ ਵੀ ਵਿਟਨੈਸ ਪੈਂਦੀ ਹੁੰਦੀ ਹੈ, ਸਾਡੀ ਵਿਟਨੈਸ ਪੈਂਦੀ ਹੁੰਦੀ ਹੈ।
ਨਹੀਂ, ਨੌਕਰ ਕਢਵਾ ਕੇ ਆਂਦਾ ਸੀ ਪੈਸੇ?
ਪੇਮੈਂਟ ਸਾਰਾ ਜੋ ਵੀ ਹੈਂਡ ਹੈ, ਉਹ ਸਾਰਾ ਨੌਕਰ ਨੂੰ ਹੀ ਅਸੀਂ ਦਿੱਤਾ ਹੋਇਆ ਸੀਗਾ। ਮਤਲਬ ਆਹ ਲਾ ਕੇ ਚੱਲੋ, ਮੈਂ ਆਉਂਦਾ ਸੀਗਾ, ਮੈਂ ਨਹੀਂ ਕਹਿੰਦਾ ਮੈਂ ਸਾਰੇ ਮਹੀਨੇ ਦੇ ਮਹੀਨੇ ਮੈਂ ਗਾਇਬ ਰਹਿੰਦਾ ਸੀਗਾ, ਮੈਂ ਆਉਂਦਾ ਸੀਗਾ, ਪਰ ਜ਼ਿਆਦਾਤਰ ਮੈਂ ਇਕੱਲੇ ਹੋਣ ਕਰਕੇ ਮੇਰੇ
ਤੁਹਾਨੂੰ ਜਾਣਕਾਰੀ ਹੈਗੀ ਸੀ ਪੈਸੇ ਜਾ ਰਹੇ ਨੇ?
ਪੈਸੇ ਦੀ ਜਾਣਕਾਰੀ ਨਹੀਂ ਜੀ ਸੀਗੀ। ਮੈਨੂੰ ਬਾਅਦ 'ਚੋਂ ਪਤਾ ਲੱਗਿਆ ਜਦੋਂ ਲੋਕ ਦੁਨੀਆ ਇਕੱਠੀ ਹੋਣ ਲੱਗੀ ਕਿ ਭਾਈ ਸਾਡੇ ਪੈਸੇ ਨਹੀਂ ਜਮ੍ਹਾਂ ਹੋਏ। ਚਲੋ ਮੈਂ ਟਾਈਮ ਲੈਂਦਾ ਰਿਹਾ ਕਿ ਮੈਨੂੰ ਸੋਰਟ ਆਊਟ ਕਰ ਲੈਣ ਦਿਓ ਕਿ ਕਿੱਥੇ ਤੋਂ ਹੋ ਰਿਹਾ, ਕਿਆ ਹੋ ਰਿਹਾ, ਠੀਕ ਹੈ ਜੀ। ਪਰ ਆਹ ਹੈ ਕਿ ਜੋ ਵੀ ਹੈਗਾ, ਜੇ ਮੈਂ ਕਰੀ ਹੋਊਗੀ ਠੱਗੀ ਪੰਜ ਲੱਖ ਦੀ, ਦਸ ਲੱਖ ਦੀ, ਪੰਦਰਾਂ ਲੱਖ ਦੀ, ਠੀਕ ਹੈ ਜੀ, ਪਰ ਕਰੋੜਾਂ ਦੀ
ਕਰੋੜਾਂ ਦੀ ਅਮਾਉਂਟ ਦੀ।
ਕਰੋੜਾਂ ਦੀ ਕਰੋੜ।
ਅਮਾਊਂਟ ਹੈ। ਚਲੋ ਆਪਾਂ ਲਾ ਲੈਂਦੇ ਵੀਹ ਲੱਖ ਦੀ ਠੱਗੀ ਕਰ ਲਈ ਹੋਣੀ ਮੈਨੇ, ਠੀਕ ਹੈ ਜੀ, ਪਰ ਉਹਦੇ ਨਾਲ ਜੇ ਭਾਗੀਦਾਰ ਹੈ ਤਾਂ ਨੌਕਰ ਵੀ ਭਾਗੀਦਾਰ ਹੈਗਾ ਜੀ।
ਹੂੰ।
ਇੱਕ ਮਕਾਨ ਦੀ ਗੱਲ ਕਰੀ ਜਾਵੇ, ਮਕਾਨ ਦੇ ਵੀ ਤਿੰਨ ਵਾਰ ਤੁਸੀਂ ਬਿਆਨੇ ਕਰਾ ਚੁੱਕੇ ਪਲਾਟ ਦੇ ਇੱਕ ਸਾਰੀ,
ਨਹੀਂ, ਪ- ਨੌਕਰ
ਮਕਾਨ ਪਲਾਟ ਦੇ ਬਿਆਨੇ ਕਰਾਏ ਆ ਜੀ, ਉਹ ਵੀ ਮੈਨੇ ਸਿਕਿਉਰਿਟੀ ਤੌਰ 'ਤੇ ਕਰਵਾਏ ਸੀਗੇ, ਠੀਕ ਹੈ ਜੀ।
ਲੇਕਿਨ ਤਿੰਨ ਵਾਰ ਇੱਕ ਬੰਦੇ ਨਾਲ।
ਤਿੰਨ ਵਾਰ ਦੀ ਗੱਲ ਸੁਣ ਲਓ ਸਰ, ਜਿਹੜੀ ਤਿੰਨ ਵਾਰ ਦੀ ਗੱਲ ਹੈ, ਇੱਕ ਬੰਦੇ ਨੂੰ ਸਿਕਿਉਰਿਟੀ ਦਿੱਤੀ, ਠੀਕ ਹੈ ਜੀ, ਉਸ ਦਰਮਿਆਨ ਉਹਨੇ ਕਹਿ ਤਾ ਕਿ ਕੋਈ ਗੱਲ ਨਹੀਂ ਕਿ ਪੇਮੈਂਟ ਆਊਗੀ ਮੈਂ ਦੇ ਦੂੰਗਾ। ਦੂਸਰੇ ਬੰਦੇ ਨੇ ਖਰੀਦਣਾ ਸੀਗਾ, ਉਹ ਬਾਅਦ 'ਚੋਂ ਬਿਆਨਾ ਕਰਿਆ, ਉਹ ਖਰੀਦਣ ਤੋਂ ਇਕਰਾਰ ਕਰ ਗਿਆ, ਠੀਕ ਹੈ ਜੀ। ਤੀਸਰੇ ਬੰਦੇ ਨੂੰ ਜਦੋਂ ਸੇਲ ਕਰਨ ਲੱਗਿਆ ਤਾਂ ਅਵਤਾਰ ਸਿੰਘ ਜੀ ਜਿਹੜੇ, ਉਹਨਾਂ ਨੇ ਸਟੇਅ ਲਵਾਤੀ ਸੀਗੀ। ਮੈਂ ਉਹਨਾਂ ਕੋਲ ਤਿੰਨ ਚਾਰ ਵਾਰ ਉਹਨਾਂ ਦੇ ਘਰ ਵੀ ਗਿਆ, ਬਕਾਇਦਾ ਅਸੀਂ ਸਾਰੇ ਗਏ ਕਿ ਤੁਸੀਂ ਆਪਣਾ ਸਟੇਅ ਹਟਵਾ ਕੇ ਰਜਿਸਟਰੀ ਕਰਵਾਓ, ਜੋ ਬਣਦੀ ਰਕਮ ਹੈ ਮੈਂ ਉਹ ਆਪਣਾ ਡਿਵਾਈਡ ਕਰਕੇ, ਠੀਕ ਹੈ ਜੀ। ਇੱਕ ਮਾਸਟਰ ਜੀ ਹੈ ਜਸਵੀਰ ਜੀ, ਉਹਨਾਂ ਦੇ ਨਾਂ 'ਤੇ ਵੀ ਕੀਤਾ ਹੋਇਆ ਮੈਨੇ ਕਿ ਜੋ ਆਪਣਾ ਬਣਦੀ ਪੇਮੈਂਟ ਹੈ ਮੈਂ ਉਹਨਾਂ ਨੂੰ ਦੇ ਦਿੰਦਾ, ਤੁਸੀਂ ਆਪਣਾ ਸਟੇਅ ਹਟਵਾਓ। ਪਰ ਉਹ ਕਹਿੰਦੇ ਕਿ ਮੇਰੇ ਕੋਰਟ ਦੇ ਵਿੱਚ ਮੇਰੇ ਹੱਕ 'ਚ ਫੈਸਲਾ ਹੈ। ਸੋ ਹੁਣ ਅਸੀਂ ਘਰ ਵੀ ਗਏ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਹੈਗਾ, ਠੀਕ ਹੈ ਜੀ।
ਜਿਹੜਾ ਪੈਸਾ ਸੀ, ਜਿਹੜਾ ਜਿਹੜਾ ਠੱਗੀ ਹੋਇਆ, ਕਰੋੜਾਂ ਦੇ ਵਿੱਚ ਪੈਸਾ ਸੀ, ਉਹ ਕਿੱਥੇ ਰੱਖਿਆ ਗਿਆ ਸੀ?
ਹਾਂਜੀ, ਉਹ ਰੱਖਿਆ ਤਾਂ ਜੀ ਹੁਣ ਇਹ ਲਾ ਕੇ ਚੱਲੋ, ਤੁਸੀਂ ਨੇਪਾਲੀ ਨੂੰ ਪੁੱਛੋ, ਇੱਕ ਬੰਦੇ ਦੀ ਮੈਂ ਉਹਨੂੰ ਸਟਾਰਟਿੰਗ 'ਚ ਦੋ ਹਜ਼ਾਰ ਨੌ ਦੇ ਵਿੱਚ ਤਿੰਨ ਹਜ਼ਾਰ ਰੁਪਇਆ ਸੈਲਰੀ ਦਿੰਦਾ ਸੀਗਾ, ਠੀਕ ਹੈ ਜੀ। ਅਤੇ ਦੋ ਹਜ਼ਾਰ ਨੌ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਵਿੱਚ ਪਝੱਤਰ ਸੌ ਰੁਪਇਆ ਸੈਲਰੀ ਸੀਗੀ ਉਹਦੀ। ਦਸ ਹਜ਼ਾਰ ਉਹ ਮਾਈ ਉਨੱਤੀ ਧਰਮਸ਼ਾਲਾ ਦੇ ਵਿੱਚ ਮੈਨੇਜਰ ਹੈ, ਜਿਹੜੇ ਕਿਰਾਏ 'ਤੇ ਮਕਾਨ ਵਗੈਰਾ ਦਿੰਦੇ ਆ। ਸਤਾਰਾਂ ਸਾਢੇ ਚਲੋ ਵੀਹ ਹਜ਼ਾਰ ਲਾ ਲਓ, ਵੀਹ ਹਜ਼ਾਰ ਦੇ ਵਿੱਚ ਮੈਨੂੰ ਅੱਜ ਦੀ ਡੇਟ 'ਚ ਦੱਸ ਦਿਓ ਕਿਹੜਾ ਬੰਦਾ ਡੇਢ ਕਰੋੜ ਦੀ ਦੋ ਕੋਠੀਆਂ ਪਾ ਸਕਦਾ।
ਨਹੀਂ, ਕੋਠੀਆਂ ਤਾਂ ਪਾ ਨਹੀਂ ਸਕਦਾ, ਚਲੋ ਤੁਹਾਡੀ ਉਹ ਗੱਲ ਗੱਲ ਹੈ।
ਚਾਰ ਲੱਖ ਦਾ ਲੋਨ ਹੈ ਉਹਦੇ 'ਤੇ।
ਤੁਸੀਂ ਇੱਕ ਗੱਲ ਮੈਨੂੰ ਇਹ ਦੱਸੋ ਵੀ ਜਿਹੜੇ ਪੈਸਾ ਜਿਹੜਾ ਇੰਨਾ ਕਰੋੜਾਂ ਰੁਪਏ ਵਿੱਚ ਜਿਹੜੀ ਅਮਾਉਂਟ ਸੀਗੀ, ਉਹਦੇ 'ਚੋਂ ਤੁਹਾਨੂੰ ਕੋਈ ਪੈਸਾ ਤੁਹਾਡੇ ਕੋਲ ਨਹੀਂ ਆਇਆ ਹੁਣ ਤੱਕ?
ਹਾਂਜੀ। ਹਾਂਜੀ। ਪੈਸਾ ਸਰ ਹੁਣ ਲਾ ਕੇ ਚਲੋ ਪੈਸਾ ਆਇਆ ਵੀ ਹੈ, ਹੁਣ ਪੈਸਾ ਰੋਟੇਸ਼ਨ ਵੀ ਹੋਈ ਹੈ।
ਨਹੀਂ, ਰੋਟੇਸ਼ਨ ਤਾਂ ਹੋਈ ਹੈ, ਤੁਸੀਂ ਤੁਹਾਡੇ ਕੋਲ ਆਇਆ ਕਿ ਨਹੀਂ ਆਇਆ? ਤੁਹਾਨੂੰ ਅ, ਜਾਣਕਾਰੀ ਸੀ ਨਾ ਉਹ ਪੈਸਿਆਂ ਦੀ?
ਮੈਨੂੰ ਪੈਸੇ ਜਾਣਕਾਰੀ ਨਹੀਂ ਸੀਗੀ ਜੀ, ਮੈਨੂੰ ਬਾਅਦ 'ਚੋਂ ਜਾਣਕਾਰੀ ਹੋਈ ਹੈ ਪੈਸੇ ਦੀ, ਜਦੋਂ ਲੋਕ ਦੁਨੀਆ ਇਕੱਠੀ ਹੋਣ ਲੱਗੀ ਹੈ।
ਹੂੰ। ਵੀ ਉਹ ਪੈਸਾ ਤੁਹਾਡੇ ਕੋਲ ਉਹ ਚੱਲਿਆ।
ਮਤਲਬ ਸਾਡੇ ਕੋਲੋਂ ਚੱਲਿਆ ਨਹੀਂ, ਸਾਡੇ ਕੋਲ ਆਇਆ ਤਾਂ ਅੱਗੇ ਜਮ੍ਹਾਂ ਨਹੀਂ ਹੋਇਆ ਹੈਗਾ।
ਫਿਰ ਅਕਾਊਂਟ 'ਚ ਕਿਵੇਂ ਕਢਾਇਆ ਗਿਆ ਉਹ?
ਕਿਹਦੇ ਅਕਾਊਂਟ 'ਚ ਜੀ?
ਜਿਹੜੇ ਲੋਕਾਂ ਦੇ ਅਕਾਊਂਟ 'ਚੋਂ ਕਢਾਇਆ ਗਿਆ ਜਿੱਦਾਂ, ਉਹ ਕਿਵੇਂ ਕਢਾਇਆ ਕਿਸੇ ਦੇ ਚ?
ਹਾਂਜੀ, ਉਹ ਵਿਟਨੈਸ ਦੇ ਥਰੂ ਕਢਾਏ ਜਾਂਦੇ, ਜਿਵੇਂ ਹੁਣ ਤੁਸੀਂ ਲਾ ਲਓ, ਤੁਸੀਂ ਕਹਿ ਦਿਓ ਭਾਈ ਰਾਣੇ ਮੈਂ ਆ ਨਹੀਂ ਸਕਦਾ, ਮੇਰੇ ਘਰ ਪੈਸੇ ਭੇਜ ਦਿਓ, ਠੀਕ ਹੈ ਜੀ। ਅਸੀਂ ਵਿਟਨੈਸ ਪਾ ਕੇ ਪੈਸੇ ਅਗਲੇ ਦੇ ਘਰ ਪਹੁੰਚਦੇ ਕਰ ਦਿੰਦੇ ਸੀਗੇ।
ਸਰ, ਆਪਾਂ ਇੱਕ ਦੇ ਕਢਾਵਾਂਗੇ, ਦੋ ਦੇ ਕਢਾਵਾਂਗੇ, ਸਾਰਿਆਂ ਦੇ ਹੀ ਕਢਵਾਏ ਗਏ ਵਿਟਨੈਸ ਨਾਲ।
ਭਾਅ ਜੀ ਹੁਣ ਐਂ ਤਾਂ ਮੈਂ ਹੋਰ ਲੋਕਾਂ ਦੇ ਤੁਹਾਨੂੰ ਖਾਤੇ ਦਿਖਾ ਦੇਵਾਂ, ਐਂ ਤਾਂ ਉਹ ਵੀ ਕੱਲ੍ਹ ਨੂੰ ਮੇਰੇ ਨਾਂ ਵੱਜਣਗੇ।
ਉਹ ਤਾਂ ਜਿੰਨੇ ਤੁਸੀਂ ਕਢਾਏ ਹੋਗੇ ਤਾਂ ਵੱਜਣਗੇ ਹੀ।
ਅੱਛਾ, ਉਹ ਇੱਕ ਦੂਜੀ ਗੱਲ, ਡਾਕਖਾਨੇ ਵਾਲੇ ਕਹਿੰਦੇ ਜਿਹੜੀ ਮੋਹਰਾਂ ਨੇ, ਉਹ ਮੋਹਰਾਂ ਕਿੱਦਾਂ ਲੱਗੀਆਂ?
ਹਾਂਜੀ। ਹਾਂਜੀ। ਕਿਹੜੀ?
ਕਾਪੀ ਦੇ ਉੱਪਰ ਮੋਹਰਾਂ ਲੱਗੀਆਂ ਨੇ, ਬਕਾਇਦਾ ਸਾਈਨ ਹੋਏ ਨੇ, ਉਹ ਕਿੱਦਾਂ ਹੋਏ?
ਮੋਹਰਾਂ ਹੁਣ ਆਹ ਲਾ ਕੇ ਚੱਲੋ ਜੀ, ਖਬਰੇ ਨੇਪਾਲੀ ਨੇ ਬਣਾਈ ਹੋਈ ਹੋਵੇ, ਆਪਣੇ ਕੋਲ ਤਾਂ ਕੋਈ ਮੋਹਰਾ ਨਹੀਂ ਹੈ, ਨਾ ਆਪਣੇ ਕੋਲ ਇੰਨਾ ਟਾਈਮ ਸੀਗਾ ਜੀ।
ਨਹੀਂ, ਫਿਰ ਉਹ ਜਿਹੜੇ ਲੋਕ ਨੇ ਉਹ ਨੇਪਾਲੀ ਦਾ ਨਾਂ ਕਿਉਂ ਨਹੀਂ ਲੈਂਦੇ?
ਨੇਪਾਲੀ ਦਾ ਨਾਂ ਤਾਂ ਲਊਂਗੀ ਜੇ ਨੇਪਾਲੀ ਦਾ ਨਾਂ ਲੈਣਗੇ, ਪਤਾ ਕਿ ਮਨੀ ਨੇ ਪਿੱਛੇ ਹਟ ਜਾਣਾ, ਮਨੀ ਨੇ ਪੈਸੇ ਨਹੀਂ ਦੇਣੇ ਜੀ।
ਨਹੀਂ, ਹੁਣ ਫਿਰ ਦੇ ਹੁਣ ਤਾਂ ਹੁਣ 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 ਤਾਂ ਉਹਨਾਂ ਨਾਂ ਲੈ ਹੀ ਦਿੱਤਾ, ਹੁਣ ਕੀ ਕਰੋਗੇ?
ਹੁਣ ਸ਼ਿਕੰਜੇ 'ਚ ਮੈਂ ਆਇਆ ਹੋਇਆ ਲੋਕਾਂ ਦੇ, ਮੇਰੇ ਚੈੱਕ ਮੇਰੇ ਚੈੱਕ ਆਏ ਹੋਏ ਆ ਜੀ। ਠੀਕ ਹੈ ਜੀ।
ਹੂੰ ਨਹੀਂ, ਫਿਰ ਤੁਸੀਂ ਚੈੱਕ ਕਿਵੇਂ ਦੇ ਤੇ?
ਚੈੱਕ ਭਾਅ ਜੀ, ਹੁਣ ਮੇਰੀ ਗੱਲ ਸੁਣੋ, ਹੁਣ ਗਲਤੀ ਨੌਕਰ ਕਰੇ, ਠੀਕ ਹੈ, ਹੁਣ ਮਾਲਕ ਨੂੰ ਆ ਕੇ, ਹੁਣ ਤੁਸੀਂ ਮੇਰੇ ਕੋਲ ਆਈ ਜਾਓਗੇ, ਆਈ ਜਾਓਗੇ, ਆਈ ਜਾਓਗੇ।
ਹੂੰ।
ਠੀਕ ਹੈ।
ਨਹੀਂ ਨਹੀਂ, ਚੈੱਕ ਦੇਣਾ ਤੁਸੀਂ ਚੈੱਕ ਸ਼ੋਰਟ ਹੀ ਦਿੱਤੇ ਨੇ ਵੀ ਮੇਰੇ ਕੋਲ ਪੈਸੇ ਲੱਗ ਗਏ ਆ, ਮੈਂ ਤੁਹਾਨੂੰ ਪੈਸੇ ਦਊਂਗਾ।
ਮੇਰੇ ਕੋਲੋਂ ਨਹੀਂ ਲੱਗ ਸਕਦੇ ਜੀ, ਮੇਰੇ ਐ ਤਾਂ ਚਾਹੇ ਤੁਸੀਂ ਰਿਕਾਰਡ ਪਤਾ ਕਰਾ ਲਓ, ਪੈਸਾ ਕਿਤੇ ਤਾਂ ਗਿਆ ਹੋਣਾ ਮੇਰੇ ਕੋਲੋਂ, ਕਿਤੇ ਤਾਂ ਲੱਗਿਆ ਹੋਣਾ। ਜੇ ਇੰਨੀ ਅਮਾਊਂਟ ਆਈ ਹੈ, ਮੇਰੀ ਕੋਈ ਪ੍ਰੋਪਰਟੀ ਹੋਵੇ, ਕੁਛ ਹੋਵੇ, ਮੇਰਾ ਸਾਰਾ ਰਿਕਾਰਡ ਚੈੱਕ ਕਰਾ ਲਓ, ਕਿਆ ਮੇਰੀ ਪ੍ਰੋਪਰਟੀ ਹੈ, ਕਿਆ ਮੇਰੀ ਬੈਂਕ ਦੀ ਫੰਡਿੰਗ ਹੈ, ਕਿਆ ਹੈਗਾ ਕਿਆ। ਮੈਂ ਆਪਣੀ ਦੁਕਾਨ ਵੇਚ।